ਸਤਿ ਸ਼੍ਰੀ ਅਕਾਲ ਫਰੈਂਡਸ, ਅੱਜ ਆਪਾਂ ਬਣਾਉਣ ਜਾ ਰਹੇ ਹਾਂ ਭਿੰਡੀਆਂ। ਤੇ ਆਪਣਾ ਤੇਲ ਹੈ ਜੋ ਗਰਮ ਹੋ ਚੁੱਕਿਆ, ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਪਾਉਂਦੇ ਹਾਂ ਜੀਰਾ। ਉਸ ਤੋਂ ਬਾਅਦ ਆਪਾਂ ਪਿਆਜ਼ ਤੇ ਭਿੰਡੀਆਂ ਨੂੰ ਇਕੱਠਾ ਹੀ ਪਾ ਦਿਆਂਗੇ। ਪੰਜਾਬੀ ਤੇ ਪੇਂਡੂ ਤਰੀਕੇ ਨਾਲ ਅਸੀਂ ਬਣਾ ਰਹੇ ਹਾਂ, ਤੇ ਤੁਸੀਂ ਇਹ ਵੀਡੀਓ ਦੇਖ ਕੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿੱਦਾਂ ਦੀ ਲੱਗੀ ਹੈ। ਇਸ ਤੋਂ ਬਾਅਦ ਅਸੀਂ ਟਮਾਟਰ ਪਾਉਂਦੇ ਹਾਂ। ਹੁਣ ਆਪਾਂ ਇਹਨਾਂ ਨੂੰ ਪੰਜ ਦਸ ਮਿੰਟ ਦੇ ਲਈ ਇੱਦਾਂ ਹੀ ਰਹਿਣ ਦਿਆਂਗੇ। ਹੁਣ ਆਪਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਹਲਦੀ ਐਡ ਕਰਾਂਗੇ, ਨਮਕ। ਨਮਕ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਹੀ ਪਾ ਸਕਦੇ ਹੋ। ਹੁਣ ਇਹ ਜੋ ਲਾਲ ਮਿਰਚ ਹੈ ਉਹ ਪਾਈ ਹੈ ਆਪਾਂ। ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਭਿੰਡੀਆਂ ਨੂੰ ਆਪਾਂ ਇਸ ਕਰਕੇ ਨਹੀਂ ਢੱਕਿਆ ਕਿਉਂਕਿ ਕਈ ਵਾਰ ਕੀ ਹੁੰਦਾ ਹੈ ਕਿ ਲੇਸਲੀ ਜਿਹੀ ਭਿੰਡੀ ਬਣ ਜਾਂਦੀ ਹੈ, ਤੇ ਉਹ ਨਾ ਹੋਵੇ, ਇਸ ਕਰਕੇ ਆਪਾਂ ਇਹਨਾਂ ਨੂੰ ਐਦਾਂ ਹੀ ਰਹਿਣ ਦਿਆਂਗੇ। ਭਿੰਡੀਆਂ ਸਾਡੀਆਂ ਜੋ ਨੇ ਬਿਲਕੁਲ ਰੈਡੀ ਹੋ ਚੁੱਕੀਆਂ ਨੇ। ਤੇ ਤੁਹਾਡਾ ਵੀਡੀਓ ਦੇਖਣ ਲਈ ਬਹੁਤ ਬਹੁਤ thank you. ਜੇਕਰ ਅਜੇ ਵੀ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Thank you.